ਕੀ ਨਾਮ ਹੈ ਜੀ ਤੁਹਾਡਾ ਔਰ ਅੱਜ ਜਿਹੜਾ ਤੁਸੀਂ ਧਰਨਾ ਇੱਥੇ ਲਾਇਆ, ਕੀ ਕਾਰਨ ਆ?
ਸਰ, ਮੇਰਾ ਨਾਮ ਸੁਖਦੇਵ ਸਿੰਘ ਹੈ ਸਰ। ਮੇਰੇ ਭਰਾ ਦੀ ਡੈਥ ਹੋ ਗਈ ਹੈ ਜੀ।
ਕੀ ਨਾਮ ਹੈ ਤੁਹਾਡੇ ਭਰਾ ਦਾ?
ਮੇਰਾ ਨਾਮ ਬਲਦੇਵ ਸਿੰਘ, ਉਹਦਾ ਭਰਾ ਦਾ ਨਾਮ ਹੈ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਫੱਤੂਢੀਂਗੇ ਦੇ ਰਹਿਣ ਵਾਲੇ ਆ ਜੀ।
ਅੱਛਾ, ਕੀ ਗੱਲਬਾਤ?
ਧਰਨਾ ਚੱਲ ਰਿਹਾ ਵਾ, ਕੀ ਕਾਰਨ ਹੈ ਕੋਈ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਥਿਤੀ ਜਿੰਨੀ ਹੈਗੀ ਆ, ਜੋ ਅੱਜ ਕਾਰਨ ਰਿਹਾ ਵਾ ਧਰਨੇ ਦਾ, ਉਹ ਤੁਹਾਨੂੰ ਸਾਡੇ ਕੁਲਦੀਪ ਭਾਈ ਨੇ ਸਾਰਾ ਕੁਝ ਦੱਸ ਹੀ ਦਿੱਤਾ ਕਿ ਜਿਹੜੀ ਇਹ ਕਤਲ ਹੋਇਆ ਏ, ਕਿ ਇਹ ਬਕਾਇਦਾ ਇੱਕ ਪਲੈਨਿੰਗ ਦੇ ਨਾਲ ਲੱਗਦਾ ਏ, ਕਿਉਂਕਿ ਜਦੋਂ ਮੌਕੇ ਦੇ ਉੱਪਰ ਤਲਵੰਡੀ ਚੌਧਰੀਆਂ ਦੇ ਐਸਐਚਓ ਉੱਥੇ ਪਹੁੰਚਦੇ ਨੇ ਤੇ ਉਹ ਆਉਂਦੇ ਹੀ ਇਹਨਾਂ ਨੂੰ ਇੱਕ ਵਰਡ ਕਹਿੰਦੇ ਨੇ ਕਿ ਇਹਦਾ ਐਕਸੀਡੈਂਟ ਹੋਇਆ ਏ। ਆਉਣ ਤੋਂ ਪਹਿਲਾਂ ਹੀ ਐਸਐਚਓ ਨੂੰ ਕਿੱਦਾਂ ਪਤਾ ਸੀਗਾ ਕਿ ਐਕਸੀਡੈਂਟ ਹੋਇਆ ਏ? ਜਿਹੜੇ ਡਾਕਟਰ ਇੱਕ ਕਹਿ ਰਿਹਾ ਏ ਐਕਸੀਡੈਂਟ ਹੋਇਆ ਏ, ਇੱਕ ਕਹਿ ਰਿਹਾ ਕਿ ਸ਼ਾਰਪ ਹਥਿਆਰ ਵੱਜਿਆ ਏ। ਉਹ ਜਿੱਦਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਆਹ ਵਰਡਿੰਗ ਅਸੀਂ ਕਹਿਣੀ ਆ। ਸੋ ਇਹ ਜਿਹੜੀ ਸਾਰੀ ਸਥਿਤੀ ਏ, ਇਹ ਸ਼ੱਕ ਦੇ ਘੇਰੇ ਦੇ ਵਿੱਚ ਏ। ਇਹ ਇੱਕ ਇਨਵੈਸਟੀਗੇਸ਼ਨ ਦਾ ਮੁੱਦਾ ਏ। ਲਾਸਟ
ਡਾਕਟਰ
ਧਰਨੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਧਰਨਾ ਇਸ ਕਰਕੇ ਜੀ, 11 ਤਰੀਕ ਦਾ ਇਹ ਕਤਲ ਹੋਏ ਆ ਤੇ ਉਸ ਦਿਨ 2 ਦਿਨ ਤੇ ਇਹਦਾ ਪੋਸਟਮਾਰਟਮ ਹੀ ਨਹੀਂ ਉਹਨਾਂ ਕੀਤਾ। ਪੋਸਟਮਾਰਟਮ ਕਰਕੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਨੇ ਕੋਈ ਕਲੀਅਰ ਗੱਲ ਹੀ ਨਹੀਂ ਕੀਤੀ ਡਾਕਟਰਾਂ ਨੇ, ਵੀ ਇੱਕ ਕਹਿੰਦਾ ਸੀ ਇਹਦਾ ਐਕਸੀਡੈਂਟ ਹੈ ਤੇ ਦੂਜਾ ਕਹਿੰਦਾ ਸੀ ਕੋਈ ਸ਼ਾਰਪ ਸੱਟਾਂ ਨੇ।
ਤੁਹਾਡਾ ਕੀ ਕਹਿਣਾ ਇਸ ਬਾਰੇ?
ਸਾਡਾ ਤੇ ਕਹਿਣਾ ਵੀ ਇਹ ਕਤਲ ਹੋਏ ਆ ਜੀ।
ਜੇ ਕਤਲ ਹੋਇਆ, ਪੁਲਿਸ ਪੱਖਪਾਤ ਕਿਉਂ ਕਰ ਰਹੀ ਹੈ?
ਪੁਲਿਸ ਵੇਖੋ ਜੀ, ਇੱਕ ਤੇ ਉਹਨਾਂ ਦਾ ਪਿੰਡ ਦਾ ਹੱਦ ਪੈਂਦੀ ਸੀ, ਉਧਰੋਂ ਉਹਨਾਂ ਦੇ ਬੰਦੇ ਪਿੰਡ ਦੇ ਸੀ, ਸਰਸ ਦਬਾਅ ਪਿਆ ਵੇ ਵੀ।
ਹਾਂਜੀ ਸਰ, ਮੰਡੀ ਮੋੜ 'ਤੇ ਧਰਨਾ ਲੱਗਾ ਵਾ ਤੇ ਜਿਹੜੇ ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ ਬਣਦੀ, ਕੀ ਕਹਿਣਾ ਇਸ ਬਾਰੇ?
ਇਸ ਬਾਰੇ ਆਪਾਂ ਇਹ ਕਹਿਣਾ ਕਿ ਇੱਕ 11 ਤਾਰੀਖ ਨੂੰ ਬਲਦੇਵ ਸਿੰਘ ਕਰਕੇ ਪੁੱਤਰ ਬਲਵਿੰਦਰ ਸਿੰਘ ਵਾਸੀ ਫੱਤੂਢੀਂਗਾ, ਉਮਰ ਜਿਹਦੇ ਜਿਨ੍ਹਾਂ ਦੀ ਲਗਭਗ 35 ਸਾਲ ਦੀ ਸੀ, ਉਹ ਇੱਕ ਰੋਡ 'ਚ ਉਹਨਾਂ ਦੀ ਡੈਡ ਬੋਡੀ ਪਾਈ ਸੀ। ਜਦੋਂ ਪੁਲਿਸ ਨੂੰ 112 ਤੋਂ ਇਨਫੋਰਮੇਸ਼ਨ ਮਿਲੀ, 112 ਜਿਹੜੇ ਆਪਣਾ ਕੰਟਰੋਲ ਰੂਮ ਆ, ਉਦੋਂ ਆਪਾਂ ਨੂੰ ਇਨਫੋਰਮੇਸ਼ਨ ਮਿਲੀ। ਉਹਦੇ ਬਾਅਦ ਆਪਣਾ ਡਿਊਟੀ ਅਫਸਰ ਜਿਹੜੇ ਫੱਤੂਢੀਂਗਾ ਤਲਵੰਡੀ ਚੌਧਰੀਆਂ ਥਾਣੇ ਦੇ ਡਿਊਟੀ ਅਫਸਰ ਤੇ ਨਾਲ ਸੜਕ ਸੁਰੱਖਿਆ ਫੋਰਸ ਦੇ ਜਿਹੜੇ ਮੁਲਾਜ਼ਮ ਹੈ, ਉਹ ਵੀ ਉੱਥੇ ਨਾਲ ਮੌਕੇ ਤੇ ਪਹੁੰਚੇ ਸੀਗੇ। ਉਹਦੇ ਬਾਅਦ ਆਪਾਂ 174 ਦੀ ਕਾਰਵਾਈ ਕੀਤੀ ਗਈ ਉਹਦੀ।
ਸਰ, ਪਰਿਵਾਰ ਦਾ ਕਹਿਣਾ ਕਿ ਕਤਲ ਕੀਤਾ ਗਿਆ।
ਪਰਿਵਾਰ ਦੀ ਜਿਹੜੀ ਕੰਪਲੇਂਟ ਸੀ ਕਿ ਉਹਨਾਂ ਨੂੰ ਚਾਰ ਬੰਦੇ ਦੇ ਨਾਮ ਦਿੱਤੇ ਸੀ ਆਪਣੇ ਥਾਣੇ, ਉਹ ਚਾਰਾਂ ਨੂੰ ਆਪਾਂ ਡੀਡੀਆਰ ਐਂਟਰੀ ਪਾ ਕੇ ਉਹਦੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਜਿਹੜਾ ਮੈਟਰ ਹੈ ਐਕਸੀਡੈਂਟ ਦਾ ਹੈ ਕਿ ਕੋਈ ਹੋਰ ਇਹਦੇ ਚ ਐਂਗਲ ਇਨਵੋਲਵ ਹੈ।
ਸਰ, ਜੇ ਪੁਲਿਸ ਦੀ ਮੰਨੀਏ ਤੇ ਕੀ ਮਾਮਲਾ ਸਾਹਮਣੇ ਆ ਰਿਹਾ ਤੁਹਾਨੂੰ?
ਪ੍ਰਾਈਮਾ ਫੇਸੀ ਮੈਨੂੰ ਇਹ ਲੱਗ ਰਿਹਾ ਹੈ ਕਿ ਸਾਨੂੰ ਸਾਡੀ ਜਿਹੜੀ ਆਪਣੀ ਪੁਲਿਸ ਦੀ ਜਿਹੜੀ ਟੀਮ ਦੀ ਇਨਵੈਸਟੀਗੇਸ਼ਨ, ਅਜੇ ਤੱਕ ਪ੍ਰਾਈਮਾ ਫੇਸੀ ਐਕਸੀਡੈਂਟ ਦਾ ਮਾਮਲਾ ਚੱਲ ਰਿਹਾ ਹੈ, ਕਿਉਂਕਿ ਅਜੇ ਤੱਕ ਜੋ ਆਪਣੇ ਪੋਸਟਮਾਰਟਮ ਦੀ ਜਿਹੜੀ ਪ੍ਰਾਈਮਾ ਫੇਸੀ ਜਿਹੜੀ ਰਿਪੋਰਟ ਆਂਦੀ ਹੈ, ਉਹ ਸਡਨ ਕਾਜ਼ ਆਫ ਡੈਥ ਹੈ, blunt injury on head.
Sir, ਪਰਿਵਾਰਕ ਮੈਂਬਰ ਜਿਹੜੇ ਧਰਨਾ ਦੇ ਰਹੇ, ਉਹਨਾਂ ਦਾ ਇਹ ਕਹਿਣਾ ਕਿ ਜਿੰਨੇ ਤੱਕ ਕਾਤਲਾਂ ਦੇ ਉੱਤੇ ਪਰਚਾ ਨਹੀਂ ਦਰਜ ਹੋਏਗਾ ਤੇ ਅਸੀਂ ਧਰਨਾ ਨਹੀਂ ਚੱਕਾਂਗੇ। ਤਾਂ ਹੁਣ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਡੇ ਵੱਲੋਂ?
ਜਿਹੜੇ ਪਰਿਵਾਰ ਵਾਲੇ ਆ ਤੇ ਪਿੰਡ ਵਾਲੇ ਆ, ਉਹਨਾਂ ਨੂੰ ਆਪਾਂ ਕਿਹਾ ਕਿ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਬੜੇ ਫੇਅਰ ਮੈਨਰ ਤੋਂ ਹੋਊਗੀ, ਕਿਸੇ ਦਾ ਧੱਕਾ ਨਹੀਂ ਹੋਊਗਾ, ਇੱਕਦਮ ਨਿਆਂ ਸੰਗਤ ਆਪਾਂ ਨਿਆਂ ਕਰਾਂਗੇ ਸਭ ਦੇ ਨਾਲ। ਤੋ ਅਭੀ ਗੱਲਬਾਤ ਹੋ ਰਹੀ ਹੈ ਪਰਿਵਾਰ ਦੇ ਨਾਲ, ਜਲਦੀ ਜਲਦ ਆਪਾਂ ਜੋ ਧਰਨਾ ਹੈ ਉਹ ਚੁਕਾ ਲੈਂਗੇ।
ਸਰ, ਇੱਕ ਲਾਸਟ ਕੁਐਸਚਨ ਹੈ ਕਿ ਪਰਿਵਾਰਿਕ ਮੈਂਬਰਾਂ ਦਾ ਇਹ ਵੀ ਆਰੋਪ ਆ, ਉਹਨਾਂ ਦਾ ਕਿਤੇ ਨਾ ਕਿਤੇ ਡਾਕਟਰਾਂ ਤੇ ਵੀ ਸ਼ੱਕ ਆ ਕਿ ਇੱਕ ਡਾਕਟਰ ਜਿਹੜੀ ਉਸ ਬੰਦੇ ਦੇ ਸੱਟਾਂ ਲੱਗੀਆਂ ਉਹਨੂੰ ਸ਼ਾਰਪ ਦੱਸ ਰਿਹਾ ਤੇ ਇੱਕ ਡਾਕਟਰ ਜੋ ਬਲੰਟ ਦੱਸ ਰਿਹਾ।
ਦੇਖੋ, ਇਹ ਇਹੋ ਜਿਹੀ ਚੀਜ਼ ਹੈਗਾ ਆਪਾਂ ਜਵਾਬ ਨਹੀਂ ਦੇ ਸਕਦੇ, ਕਿਉਂਕਿ ਆਪਾਂ ਅਗਰ ਹਰ ਚੀਜ਼ ਤੇ ਡਾਊਟ ਕਰਾਂਗੇ ਤਾਂ ਫਿਰ ਆਪਾਂ ਨੂੰ ਕਿੱਥੇ ਨਾ ਕਿੱਥੇ ਨੂੰ ਆਪਾਂ ਨੂੰ ਵਿਸ਼ਵਾਸ ਕਰਨਾ ਹੀ ਪੈਣਾ ਹੈ। ਆਪਾਂ ਫੈਕਟਸ ਤੇ ਹੀ ਚੱਲਾਂਗੇ, ਆਪਾਂ ਇਮੋਸ਼ਨਸ ਔਰ ਸੈਂਟੀਮੈਂਟਸ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਨਹੀਂ ਹੋ ਸਕਦੇ। ਆਪਾਂ ਬਿਲਕੁਲ ਉਹਨਾਂ ਦੇ ਨਾਲ ਆਪਾਂ ਤਾਲੁਕ ਰੱਖਦੇ ਉਹਨਾਂ ਦੇ ਸੈਂਟੀਮੈਂਟਸ ਦੇ ਨਾਲ, ਪਰ ਪੁਲਿਸ ਦਾ ਕੰਮ ਹੈ ਬਿਨਾਂ ਸੈਂਟੀਮੈਂਟ ਇਮੋਸ਼ਨ ਨੂੰ ਸਾਈਡ ਰੱਖ ਕੇ ਤੱਥਾਂ ਤੇ ਆਧਾਰ ਤੇ ਆਪਾਂ ਜਾਂਚ ਕਰਾਂਗੇ। ਜੋ ਵੀ ਜਾਂਚ ਹੋਊਗੀ ਆਪਾਂ ਸ਼ੇਅਰ ਕਰਾਂਗੇ ਮੀਡੀਆ ਦੇ ਨਾਲ।
ਕਿੰਨੇ ਕੁ ਦਿਨਾਂ ਦਾ ਆਸ਼ਵਾਸਨ ਜਿਹੜਾ ਆਪਾਂ
ਮਰਨ ਵਾਲੇ ਦਾ ਨਾਮ ਤੇ ਉਮਰ ਕਿੰਨੀ?
ਮਰਨੇ ਵਾਲਾ ਦਾ ਨਾਮ ਹੈ ਬਲਦੇਵ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਫੱਤੂਢੀਂਗਾ, ਉਮਰ ਉਹਨਾਂ ਦੀ 35 ਸਾਲ ਹੈ।
ਸਰ, ਕਿੰਨੇ ਕੁ ਦਿਨਾਂ ਦਾ ਆਸ਼ਵਾਸਨ ਜਿਹੜਾ ਪਰਿਵਾਰਕ ਮੈਂਬਰਾਂ ਨੂੰ?
ਆਪਾਂ ਜਲਦ ਤੋਂ ਜਲਦ ਆਪਾਂ ਇਹਨੂੰ ਪ੍ਰਾਇਓਰਟੀ 'ਚ ਲਵਾਂਗੇ, ਆਪਣੇ ਇੱਕ ਪ੍ਰੋਪਰ ਆਪਾਂ ਦੋ ਤਿੰਨ ਆਪਣੇ ਮੁਲਾਜ਼ਮ ਇੱਦਾਂ 'ਚ ਹੀ ਆਪਾਂ ਅਪਾਇੰਟ ਕਰਾਂਗੇ ਔਰ ਜਲਦੀ ਜਲਦੀ ਉਹਨਾਂ ਨੂੰ ਆਪਾਂ ਆਸ਼ਵਾਸਨ ਦਿੱਤਾ ਹੈ ਕਿ ਜੋ ਵੀ ਇਨਵੈਸਟੀਗੇਸ਼ਨ ਪ੍ਰੋਪਰ ਕਰਕੇ ਤੱਥ ਸਾਹਮਣੇ ਲਾਇਆ ਜਾਏ।
ਕਿਉਂਕਿ ਜਿੱਦਾਂ ਹੁਣ ਪਰਿਵਾਰਿਕ ਮੈਂਬਰ ਜਿਹੜਾ ਮ੍ਰਿਤਕ ਦਾ ਜਿਹੜਾ ਸੰਸਕਾਰ ਵੀ ਨਹੀਂ ਕਰ ਰਹੇ।
ਨਹੀਂ, ਆਪਾਂ ਪਰਿਵਾਰ ਨਾਲ ਇਹੀ ਗੱਲ ਚੱਲੀ ਹੈ ਕਿ ਤੁਸੀਂ ਭਰੋਸਾ ਰੱਖੋ, ਤੁਸੀਂ ਆਪਣੇ ਦਾਹ ਸੰਸਕਾਰ ਦਾ ਕੰਮ ਆਪਣਾ ਪ੍ਰੋਪਰ ਕਰੋ। ਪੁਲਿਸ ਦੀ ਇਨਵੈਸਟੀਗੇਸ਼ਨ ਕੇ ਕੋਈ ਵੀ ਪ੍ਰਭਾਵਿਤ ਨਹੀਂ ਕਰ ਸਕਦਾ। ਆਪਾਂ ਕੋਈ ਵੀ ਪ੍ਰੈਸ਼ਰ ਤੇ ਨਹੀਂ ਆ, ਆਪਣੀ ਇਨਵੈਸਟੀਗੇਸ਼ਨ ਫੇਅਰ ਰੱਖੋ। Thank you sir.